ਮੰਮੀ ਵੇਖ ਲਾ, ਉਦਾਂ ਆਂਦੀ ਵਿਹਲੀ ਰਹਿੰਦੀ ਆ ਇਹ, ਇਹੋ ਜਿਹੇ ਕੰਮਾਂ ਦਾ ਇਹਨੂੰ ਪਤਾ ਵਾ? ਜਿੱਦਣ ਦੇ ਆਏ ਆ ਬਹਿ ਕੇ ਨਹੀਂ ਵੇਖਿਆ, ਕਦੀ ਕੋਈ ਕੰਮ ਨਿੱਕਾ ਨਿੱਕਾ ਘਰ ਦਾ, ਕਦੀ ਕੋਈ ਕੰਮ। ਇਹੋ ਜਿਹੇ ਕੰਮਾਂ ਦਾ ਤੇ ਇਹਨੂੰ ਚੱਜ ਨਹੀਂ ਆ। ਲੜਨ ਦਾ ਵੇਖ ਲੈ ਇਹਨੂੰ ਕਿੰਨਾ ਪਤਾ ਈ ਓ।
ਪੁੱਤ ਇਹ ਵੀ ਅਕਲ ਨਾਲ ਹੀ ਹੁੰਦੇ ਆ, ਜਿਹਨੂੰ ਅਕਲ ਹੋਵੇ, ਜਿਹਨੂੰ ਅਕਲ ਨਾ ਹੋਵੇ ਐਵੇਂ ਨਹੀਂ ਇਹੋ ਜਿਹੇ ਕੰਮ ਹੁੰਦੇ ਕਿ ਮੰਜੀਆਂ ਉਣ ਲੈਣੀਆਂ, ਉਹੋ ਜਿਹਾ ਕੰਮ ਕਰ ਲੈਣਾ।
ਅਕਲ ਤੇ ਉਹਨੂੰ ਬੜੀ ਆ, ਅਕਲ ਤੇ ਉਹਨੂੰ ਇੰਨੀ ਆ ਵੀ ਕੋਈ ਗੱਲ ਨਹੀਂ ਕਰਨ ਵਾਲੀ, ਲੜਦੀ ਸਾਰਿਆਂ ਨੂੰ ਵੱਧ ਵਾ। ਲੋਕਾਂ ਦੇ ਕੋਠਿਆਂ ਤੇ ਜਾ ਜਾ ਕੇ ਲੜ ਆਉਂਦੀ ਆ ਤੇ ਜੇ ਆਂਦੀ ਅਕਲ ਹੈ ਨਹੀਂ ਉਹਨੂੰ। ਬਹੁਤ ਸਿਆਣੀ ਆ ਉਹ।
ਚੱਲ ਫਿਰ ਹੁਣ ਕੀ ਕਰਨਾ ਵਾ, ਮੈਂ ਵੀ ਮੈਂ ਕਿਹਾ ਚੱਲ ਵਿਹਲੇ ਬੈਠੇ ਮੰਜੀਆਂ ਟੁੱਟੀਆਂ ਵਾ, ਅਗਲੇ ਮਹੀਨੇ ਫੇਰ ਨਹੀਂ ਹੋਣੀ ਦੀਆਂ ਤੇ ਚੱਲ ਹੋਣੀ ਲਈਏ।
ਵੇਖ ਵੇਖ ਲਾ ਓਦਾਂ ਉਦੋਂ ਤੇ ਬੜਾ ਡਿਆ ਸੀ ਕਹਿਣ ਮੈਂ ਹੁਣੇ ਹੀ ਫੋਨ ਕੱਢ ਕੇ ਦਿੰਨਾ ਵਾ, ਮੁੜ ਕੇ ਚੇਤਾ ਹੀ ਭੁੱਲ ਗਿਆ ਕਿੱਧਰ ਗਿਆ ਫੋਨ ਤੇ ਕਿੱਧਰ ਗਿਆ ਆਪ। ਭੌਰ ਉੱਡ ਗਏ।
ਉਹ ਫਿਰ ਪੁੱਤ ਤੈਨੂੰ ਪਤਾ ਹੀ ਆ ਉਹਦਾ ਹੁਣ ਕੀ ਪਤਾ ਦੇਣ ਦਿੰਦੀ ਆ ਕਿ ਨਹੀਂ ਦੇਣ ਦਿੰਦੀ।
ਤੇ ਬਹਿ ਕੇ ਕਿੱਥੇ ਗਏ, ਦੱਸ ਕੇ ਨੀ ਗਏ?
ਮੈਨੂੰ ਕਿਹੜਾ ਅੱਗੇ ਦੱਸ ਕੇ ਜਾਂਦੇ ਹੁੰਦੇ ਆ।
ਹੂੰ ਮੈਂ ਨਹੀਂ ਦੱਸ ਕੇ ਜਾਂਦੇ ਤੇ ਇੰਨਾ ਤੇ ਫਰਜ਼ ਹੈਗਾ ਨਾ।
ਹਾਂ।
ਮੰਮੀ ਤੂੰ ਵੀ ਬਿਲਕੁਲ ਹੀ ਨਾ ਪੁੱਛਦੀ ਕਿਸੇ ਦੀ ਨੀ ਕੱਖ ਵੀ।
ਨੀ ਭੈਣੇ ਆਂਦਾ ਸੀਗਾ ਵੀ ਖਰੇ ਉਦਣ ਆਖਣ ਨੀ ਡਿਆ ਵੀ ਮੈਂ ਆਪਣੀ ਭੈਣ ਨੂੰ ਸੂਟ ਬਣਾ ਕੇ ਦੇਣੇ ਆ, ਤੇ ਕੀ ਪਤਾ ਕੋਈ ਕੱਪੜੇ ਕੁੱਪੜੇ ਲੈਣ ਚੱਲ ਗਏ। ਉਹਨਾਂ ਦੱਸ ਕੇ ਜਾ ਤੇ ਤੈਨੂੰ ਉਹਨਾਂ ਨਾਲ ਖੜਨਾ ਸੀ, ਤੇਰੀ ਪਸੰਦ ਦੇ ਲੈ ਕੇ ਦੇਣੇ ਸੀ।
ਤੇ ਭੈਣ ਤੇ ਘਰੇ ਹੀ ਰਹਿ ਗਈ। ਤੇ ਫਿਰ ਜੇ ਉਹਦੀ ਪਸੰਦ ਦੇ ਲਿਆਉਣੇ ਤੇ ਉਹੋ ਹੀ ਪਾ ਲੈ, ਮੇਰੇ ਐਵੇਂ ਨਾ ਕਰਦਾ ਫਿਰਦਾ ਸੀਗਾ।
ਨਾ ਕਰਦਾ ਫਿਰਦਾ ਵੀ ਤੈਨੂੰ ਉਹਨੇ ਨਾਲ ਖੜ ਕੇ ਤੇ ਫੇਰ ਲਿਆ ਕੇ ਦੇਣੇ ਸੀ।
ਹੂੰ, ਬਹੁਤ ਸੋਹਣੇ ਕੰਮ ਆ।
ਤੂੰ ਮਹਿੰਗਿਆਂ ਮਹਿੰਗਿਆਂ ਨੂੰ ਹੱਥ ਪਾ ਲੈਂਦੀ ਤੇ ਉਹ ਫਿਰ ਉੱਥੇ ਆਪਸ ਵਿੱਚ ਹੀ ਲੜ ਪੈਂਦੇ।
ਆਪਸ ਵਿੱਚ ਲੜ ਪੈਂਦੇ ਤੇ ਜੇ ਲੀੜਾ ਪਤੀਰਾ ਲਿਆਂਦੀਆਂ ਤੇ ਮੈਂ ਤੇ ਨਹੀਂ ਖੜਨੇ ਇਹੋ ਜਿਹੇ ਲੀੜੇ ਲੀੜਾ ਪਤੀਰਾ।
ਇਹੋ ਜਿਹੀਆਂ ਗੱਲਾਂ ਤੂੰ ਹੀ ਨਾ ਕਰਿਆ ਕਰ।
ਕਰਿਆ ਕਿਉਂ ਨਾ ਕਰਾਂ, ਕੀ ਗੱਲ? ਸਹੀ ਸਮਾਈ ਕਿਤੇ ਲੀੜਾ ਕੱਪੜਾ ਦੇਣਾ ਹੁੰਦਾ ਤੇ ਉਹ ਚੱਜ ਦਾ ਨਹੀਂ ਦੇ ਸਕਦੇ?
ਚੱਲ ਪੁੱਤ ਜੇ ਨਾ ਚੰਗੇ ਬਣਾ ਕੇ ਲਿਆਉਣਗੇ ਨਾ ਤੇ ਮੈਂ ਤੈਨੂੰ ਪੈਸੇ ਦੇ ਦੂੰਗੀ ਤੇ ਤੂੰ ਆਪ ਹੌਲੀ ਨਾਲ ਜਾ ਕੇ ਤੇ ਬਣਾ ਲਿਆਈ, ਨਾਲੇ ਨਿਆਣਿਆਂ ਦੇ ਲੈ ਆਵੀਂ ਤੇ ਨਾਲੇ ਆਪਣੇ ਲੈ ਆਵੀਂ।
ਤੇ ਲੈ ਮੰਮੀ ਇਹਦਾ ਕੋਈ ਫਰਜ਼ ਨਹੀਂ ਆ ਵੀ ਜੇ ਇੰਨਾ ਚਿਰ ਹੋ ਗਿਆ ਵਾ ਕਦੀ ਭੈਣ ਨੂੰ ਲੀੜਾ ਨਹੀਂ ਦਿੱਤਾ ਤੇ ਅਸੀਂ ਕਿਤੇ ਵੀ ਜੇ ਦੇਣ ਹੀ ਲੱਗੇ ਚੱਜ ਸਵਾਦ ਦਾ। ਆ ਮੰਜਿਆਂ ਦੀ ਅਣਾਈ ਕਿੰਨੀ ਆ, ਜੇ ਇਹ ਦੇਣ ਲੱਗੇ ਤੇ ਇਹ ਇਹ ਕਿੰਨੇ ਪੈਸੇ ਘਰੋਂ ਜਾਂਦੇ ਆ ਤੇ ਕਿੰਨੇ ਮੰਜੇ ਉਹਨੇ ਆ, ਤਿੰਨ ਵਾ। ਇਹਨੂੰ ਆਪਣੇ ਆਪ ਹੀ ਸ਼ਰਮ ਚਾਹੀਦੀ ਆ ਵੀ ਕਿੰਨਾ ਉਹ ਗੱਲ ਉਹ ਕਰਨ ਡਈ ਆ।
ਬੱਲੇ ਭੈਣੇ, ਹੁਣ ਤਾਂ ਮੰਜਾ।
ਆਹੋ ਭਰਾਵਾ, ਮੈਂ ਕਿਹਾ ਹੁਣ ਦੀਏ ਮੰਜਾ ਪਿਆ ਸੀਗਾ।
ਆਹੀ ਤੇ ਫਾਇਦਾ ਨਾ ਭੈਣਾਂ ਦਾ ਆਈਆਂ ਦਾ ਫਿਰ।
ਆਹੋ ਕਿ ਭੈਣਾਂ ਦਾ ਹੀ ਫਾਇਦਾ ਲਈ ਜਾਇਓ।
ਲੈ ਲੈਣਾ ਨਹੀਂ ਫਿਰ?
ਤੇ ਹੋਰ ਕੀ ਆ, ਭੈਣਾਂ ਦਾ ਹੀ ਲਾਹ ਤੱਕਣਾ ਵਾ ਤੇ ਤੁਸੀਂ ਫੇਰੇ ਤੋਰੇ ਚੜੇ ਹੀ ਹੋ ਤੇ ਭੈਣਾਂ ਦਾ ਲਾਹ ਤੇ ਤੁਸੀਂ ਆਪੇ ਹੀ ਲੈਣਾ ਵਾ।
ਆਹੋ। ਉਹ ਨਹੀਂ ਨਹੀਂ, ਸ਼ਹਿਰ ਨੂੰ ਗਏ ਸੀ।
ਸ਼ਹਿਰ ਕੀ ਲੈਣ ਗਏ ਸੀ ਏਡਾ ਸਪੈਸ਼ਲ?
ਉਹ ਨਿੱਕਾ ਨਿੱਕਾ ਸਮਾਨ ਹੀ ਕਵਲ ਦਾ, ਉਹ ਲੈ ਕੇ ਆਏ।
ਅੱਛਾ ਅੱਛਾ, ਚੱਲ ਵਧੀਆ ਕੀਤਾ ਕਿ ਕਵਲ ਨੂੰ ਸ਼ਾਪਿੰਗ ਕਰਾ ਲਿਆ।
ਉਹ ਤੈਨੂੰ ਪਤਾ ਹੀ ਹੈ ਬੁੜੀਆਂ ਦੇ ਇੱਕ ਦੁਕਾਨ 'ਚ ਵਾੜ ਕਦੀ ਦੂਜੀ 'ਚ ਵਾੜ, ਨਿਕਲਦੀਆਂ ਉੱਥੋਂ ਕਿਤੇ।
ਅੱਛਾ, ਤੇ ਖਾਣ ਲਈ ਕੀ ਲਿਆਇਆ?
ਖਾਣ ਲਈ ਕੀ ਲਿਆਉਣਾ ਹੈ?
ਹਾਂ ਹਾਂ, ਤੈਨੂੰ ਨੀ ਪਤਾ ਵੀ ਘਰ ਨਿਆਣੇ ਆਏ ਆ, ਭੈਣ ਵਾ ਮੇਰੀ, ਤੂੰ ਕੋਈ ਸਮੋਸੇ ਹੀ ਲੈ ਆਉਂਦਾ, ਕੋਈ ਟਿੱਕੀਆਂ ਹੀ ਲੈ ਆਉਂਦਾ।
ਤਲੀਆਂ ਚੀਜ਼ਾਂ ਨਹੀਂ ਜ਼ਿਆਦਾ ਖਾਈਦੀਆਂ ਗਰਮੀ 'ਚ, ਗਰਮੀ ਬੜੀ ਆ।
ਤੈਨੂੰ ਨੀ ਪਤਾ ਜੇਬ ਚੋਂ ਪੈਸੇ ਜਾਂਦੇ ਆ? ਤਲੀਆਂ ਚੀਜ਼ਾਂ ਤੇ ਆਪੇ ਆਖਣਾ ਵੀ ਬੰਦ ਕਰੋ। ਉਹਨੂੰ ਰਜਾ ਲਿਆ ਹੋਣਾ। ਉਹ ਤੇ ਕਦੀ ਸਮੋਸਿਆਂ ਵਾਲੀ ਦੁਕਾਨ ਤੇ, ਕਦੀ ਉਹ ਠੰਡਿਆਂ ਵਾਲੀ ਦੁਕਾਨ ਤੇ, ਉਹਨੂੰ ਤੇ ਵਾਧੂ ਰਜਾ ਲਿਆ। ਗੋਲ ਗੱਪੇ ਖਾ ਲਾ।
ਉਹ ਘਰ ਬਥੇਰਾ ਕੋਹਵਾ ਖਾਣ ਪੀਣ ਨੂੰ, ਤਾਂ ਕਰਕੇ ਨਹੀਂ ਲੈ ਕੇ ਆਇਆ ਬਸ ਮੈਂ।
ਘਰ ਕੀ ਖੋਆ ਮਾਰਿਆ ਹੁਣ ਗਰਮੀ ਦੇ ਵਿੱਚ, ਜਿਹੜਾ ਘਰ ਬੜਾ ਕੋਹ ਵਾ।
ਆਹੋ।
ਖਾਣ ਨੂੰ ਤੇ ਭਰਾਵਾ ਕੁਛ ਨੀ ਘਰ, ਸਵੇਰ ਦੇ ਇੱਥੇ ਮੰਜੇ ਤੇ ਡਏ ਆ, ਪਾਣੀ ਪੀਤਾ ਦੋ ਤਿੰਨ ਵਾਰੀ ਤੇ ਦੁੱਧ ਤੇ ਅਗਲੀ ਓਦਾਂ ਨੀ ਵਰਤਣ ਦਿੰਦੀ ਕਿਤੇ, ਲੱਸੀ ਜਿਹੜੀ ਬਣਾ ਕੇ ਪੀ ਲੈਣੀ ਅਸੀਂ।
ਭੈਣਾ, ਗਰਮੀ 'ਚ ਪਾਣੀ ਚੰਗਾ ਸਭ ਤੋਂ ਵਧੀਆ, ਤੈਨੂੰ ਮੈਂ ਦੱਸਾਂ।
ਫਿਰ ਤੇ ਭਰਾਵਾ ਬੜਾ ਹੀ ਸਿਆਣਾ ਹੋ ਗਿਆ ਬੁੱਢੀ ਦੇ ਮਗਰ ਲੱਗ ਕੇ।
ਇਹ 'ਚ ਸਿਆਣੇ ਵਾਲੀ ਕਿਹੜੀ ਗੱਲ ਵਾ?
ਸਿਆਣੇ ਹੋ ਕਿ ਤੁਸੀਂ ਵੀ ਭੈਣ ਭਰਾ ਦੀ ਕੋਈ ਚੀਜ਼ ਸੌ ਲੋਕੀ ਚਾਅ ਮਨਾ ਲਾ ਲਿਆਉਂਦੇ ਆ ਵੀ ਮੇਰੇ ਭਣੇਵੇਂ ਆਏ ਆ, ਮੈਂ ਕੋ ਖਵਾਲਣਾ ਪਿਆਲਣਾ, ਮੇਰੀ ਭੈਣ ਆਈ ਆ।
ਹੈ?
ਭੈਣ ਨੇ ਕਹਿ ਰੋਜ਼ ਆਣ ਕੇ ਤੁਹਾਡੇ ਕੋਲ ਬਹਿ ਬਹਿ ਚੀਜ਼ਾਂ ਖਾਣੀਆਂ ਹੈਗੀਆਂ।
ਗਰਮੀ 'ਚ ਝੱਟ ਹੀ ਪੇਟ ਖਰਾਬ ਹੋ ਜਾਂਦੇ ਅੱਜ ਕੱਲ, ਪਾਣੀ ਧਾਣੀ ਪੀ ਕੇ ਗੁਜ਼ਾਰਾ ਕਰਨਾ ਚਾਹੀਦਾ ਵਾ ਸਗੋਂ।
ਤੇ ਜਿਹੜੀ ਇੰਨਾ ਕੁ ਖਾ ਪੀ ਕੇ ਆਈ ਆ, ਉਹਦਾ ਨੀ ਪੇਟ ਖਰਾਬ ਹੋਣਾ? ਸਾਡੇ ਪੇਟਾਂ ਦਾ ਤੈਨੂੰ ਬੜਾ ਫਿਕਰ ਵਾ।
ਤੈਨੂੰ ਪਤਾ ਉਹ ਖਾ ਪੀ ਕੇ ਆਈ ਆ?
ਲੈ ਓਦਾਂ ਤੇ ਉਹ ਆਉਣ ਵਾਲੀ ਨੀ ਆ, ਭੁੱਲੀ ਆ ਉਹ ਮੈਨੂੰ, ਜਾਣਦੀ ਮੈਂ ਉਹਨੂੰ ਚੰਗੀ ਤਰ੍ਹਾਂ ਹੀ। ਸਾਰੀ ਦਿਹਾੜੀ ਚੂਲ ਗਲੂਬੇ ਲਾਉਂਦੀ ਰਹਿੰਦੀ, ਕਦੀ ਕੋ ਅੰਦਰ ਮੰਗਾ ਕੇ ਖਾ ਲਾ ਮੁੰਡੇ ਕੋਲੋਂ, ਕਦੀ ਕੋ ਖਾ ਲਾ, ਸਾਨੂੰ ਕਿਹੜਾ ਪਤਾ ਨੀ ਲੱਗਦਾ।
ਤੂੰ ਤੂੰ ਉਹਦੇ ਦੁਆਲੇ ਹੀ ਰਿਹਾ ਕਰ ਬਸ।
ਉਹ
ਚੱਲ ਭਰਾਵਾ ਅਸੀਂ ਕੀ ਉਹਦੇ
ਉਹਦਾ ਬਸ ਉਹਦਾ ਬਸ ਚੱਲੇ ਤੇ ਤੇ ਪਾਣੀ ਵੀ ਨਾ ਪੀਣ ਦਵੇ। ਉਹ ਵੀ ਆਖੇ ਵੀ ਠੰਡਾ ਪਾਣੀ ਵੀ ਨਾ ਪੀਓ, ਤੁਹਾਡੇ ਪੇਟ ਖਰਾਬ ਹੋ ਜਾਣੇ ਆ।
ਸਾਨੂੰ ਪਤਾ ਹੁਣ ਸਾਰਾ ਹੀ ਤੇਰਾ, ਹੁਣ ਤੂੰ ਓਲੀ ਉਹਦੀ ਬੋਲੀ ਬੋਲਦਾ ਵਾ। ਚੱਲ ਕੋਈ ਨੀ, ਜਾ ਜਾ ਕੇ ਪਾਣੀ ਧਾਣੀ ਪੀ ਅੰਦਰ, ਨਾਲੇ ਮੈਨੂੰ ਵੀ।
ਉਹ ਨਹੀਂ ਨਹੀਂ, ਉਹਦੀ ਬੋਲੀ ਕਾਦੀ ਬੋਲਣੀ ਆ? ਕੁਛ ਨਹੀਂ ਖਾਦਾ ਪੀਤਾ ਅਸੀਂ, ਐਵੇਂ ਮਰੀ ਜਾਨੀ ਆ ਤੂੰ ਬਸ ਹੁਣ।
ਹਾਏ ਹਾਏ, ਇੰਨੀ ਗਰਮੀ ਕਿਤੇ ਭੁੱਜ ਹੀ ਗਏ ਆ, ਇੰਨੀ ਲੋ ਜੀ ਪਈ ਕਿਤੇ ਸੜ ਹੀ ਗਏ ਤੇ ਘਰ ਆਉਂਦਿਆਂ ਹੀ ਇਹਨਾਂ ਨੇ ਸਾੜਤਾ ਵਾ, ਮੱਥੇ ਹੀ ਸੜ ਗਏ ਇਹਨਾਂ ਦੇ ਮੇਰੇ ਵੱਲ ਵੇਖ ਕੇ। ਇੱਕ ਉਹੋ ਜਿਹਾ ਉਹ ਜਿਹਨੇ ਦੱਸਤਾ ਵਾ ਵੀ ਨਿੱਕੇ ਨਿੱਕੇ ਸਮਾਨ ਲਿਆਈ ਆ। ਉਦੋਂ ਦਾ ਕਿਤੇ ਪੰਦਰਾਂ ਦਿਨ ਹੋ ਗਏ ਇਹਨੂੰ ਆਈ ਨੂੰ, ਕੋਈ ਇਹਨੇ ਮੰਜਾ ਨਹੀਂ ਉਣਿਆ, ਕਿਤੇ ਕਿਸੇ ਕੰਮ ਨੂੰ ਹੱਥ ਨਹੀਂ ਲਾਇਆ। ਹੁਣ ਉਹਦੇ ਸਾਹਮਣੇ ਵੇਖ ਕੀ ਪਲਾਲ ਡਈ ਕਰਨ, ਮੰਜਾ ਆਉਣ ਡੈ ਪਈ ਵੀ ਮੈਂ ਬੜਾ ਕੰਮ ਕਰਦੀ ਆ, ਇਹ ਤੇ ਵਿਹਲੀ ਰਹਿੰਦੀ ਆ।
ਵੇਖ ਲਾ ਮੰਮੀ, ਪਤਾ ਨੀ ਕੀ ਧੂੜਤਾ ਇਹਦੇ ਸਿਰ 'ਚ, ਹੁਣ ਤੇ ਉਹਦੀ ਬੋਲੀ ਬੋਲਦਾ ਵਾ। ਕੱਲ ਤੇ ਬੜਾ ਕਰਦਾ ਸੀ ਮੇਰੀ ਭੈਣ ਮੇਰੀ ਭੈਣ।
ਉਦੋਂ ਤੇ ਗੱਲ ਚ ਲੈ ਲਿਆ ਕਿ ਮੈਂ ਆਪਣੀ ਭੈਣ ਨੂੰ ਕੱਪੜੇ ਬਣਾ ਦੂੰ, ਮੈਂ ਆਪਣੀ ਭੈਣ ਲਈ ਮੋਬਾਈਲ ਲਿਆਇਆ ਵਾਂ, ਮੈਂ ਉਹ ਲਿਆਇਆ ਵਾਂ, ਮੈਂ ਦਿੰਨਾ ਵਾਂ ਨਾ, ਹੁਣੇ ਹੀ ਦਿੰਨਾ ਵਾਂ। ਤੇ ਹੁਣ ਤੱਕ ਨਾ ਕ- ਕੋਈ ਮੋਬਾਈਲ ਨਾ ਕੁਛ।
ਹੂੰ। ਆਹ ਕੱਪੜੇ ਬਣਾ ਕੇ ਦੇਣੇ ਆਖਣ ਤੇ ਡਿਆ ਸੀ ਵੀ ਕਵਲ ਨੇ ਨਿੱਕਾ ਨਿੱਕਾ ਸਮਾਨ ਲੈਣਾ ਸੀ ਤੇ ਉਹ ਲੈ ਕੇ ਦੇ ਕੇ ਆਇਆ ਵਾਂ।
ਆਹੋ, ਤੇ ਕਦੀ ਉਹ ਦੁਕਾਨ ਤੇ ਤੇ ਕਦੀ ਉਹ ਤੇ ਤੇ ਕਬਲ ਦਾ ਇੱਕ ਕਦੋਂ ਦੀ ਗਈ ਤੇ ਸਮਾਨ ਹੀ ਹੁਣ ਖਰੀਦਿਆ ਗਿਆ ਵਾ, ਉਹ ਤਾਂ ਸਾਮਾਂ ਪੈ ਗਈਆਂ ਵਾ।
ਮੰਮੀ ਸਦਾਈ ਬਣਾਉਂਦੇ ਸਾਨੂੰ।
ਮੰਜੀ ਪੂਰੀ ਉਣੀ ਗਈ ਆ ਤੇ ਹੁਣ ਆਣ ਸਿਰ ਕੱਢਿਆ ਵਾ ਵੀ ਥੋੜਾ ਥੋੜਾ ਸਮਾਨ ਹੀ ਹੈਗਾ।
ਹੂੰ, ਸ- ਮੈਂ ਸਦਾਈ ਬਣਾਉਂਦੇ ਆ।
ਚੱਲ ਕੋਈ ਗੱਲ ਨੀ ਧੀਏ, ਹੁਣ ਤੂੰ ਮੰਜੀ ਨਾ ਕੁਛ ਲਿਆਇਆ ਹੋਊ ਤੇ ਮੈਂ ਤੇ ਤੂੰ ਜਾਵਾਂਗੇ ਸਵੇਰੇ ਕਰਦੀ ਲਵੀਂ ਤੂੰ ਜੋ ਲੈਣਾ ਵਾ।
ਚੱਲ ਕੋਈ ਨੀ, ਵੇਖ ਲਾਂਗੇ ਮੰਮੀ, ਕੱਲ ਨੂੰ ਮੈਂ ਆਪਣੇ ਪਿੰਡ ਹੀ ਚੱਲ ਜਾਣਾ ਵਾ।
ਆਹੋ, ਐਵੇਂ ਚੱਲ ਜਾਣਾ ਪਿੰਡ, ਇੱਦਾਂ ਕਿੱਦਾਂ ਚੱਲ ਜਾਏਗੀ ਹੁਣ ਬਾਵਾਂ ਨੂੰ ਮਕਾਉਂਦੀ।
ਚੱਲ ਕੋਈ ਨੀ, ਜੇ ਇਹਨੂੰ ਨੀ ਸ਼ਰਮ ਤੇ ਸਾਨੂੰ ਕੋਈ ਜ਼ਿਆਦਾ ਵਾ।
ਆਹੋ, ਲੈ ਕੇ ਦਊਂ ਸਭ ਕੁਛ, ਨਿਆਣਿਆਂ ਨੂੰ ਵੀ ਲੈ ਕੇ ਦਊਂਗੀ, ਫੇਰ ਜਾਈ ਹੌਂਸਲੇ ਨਾਲ। ਜਿੱਥੇ ਇੰਨੇ ਦਿਨ ਹੋ ਗਏ ਬੈਠੀ ਨੂੰ, ਹੋਰ ਦੋ ਦਿਨ ਰਹਿ ਲਈ, ਕਿਤੇ ਨੀ ਆਖਰ ਆ ਚੱਲੀ।
ਨਹੀਂ, ਹੁਣ ਆ ਗਿਆ ਘਰ ਸਾਂਭਣ ਵਾਲਾ, ਮੈਂ ਕੀ ਕਰਨਾ।
ਗਰਮੀ ਬੜੀ ਆ ਤੇ ਏਸੀ ਵੀ ਨੀ ਕੋਈ ਅਸਰ ਕਰਨ ਡਿਆ, ਕਿਤੇ ਮਾਸਾ ਠੰਡਾ ਨੀ ਹੋਇਆ ਕਮਰਾ। ਆ ਗਏ ਜੇ?
ਕਵਲ ਆ ਗਏ ਆ, ਬਾਹਰ ਭੈਣ ਵਾਹਵਾ ਗਰਮ ਹੋਣ ਡਈ।
ਹਾਂਜੀ। ਕਿਉਂ, ਕਿਹੜੀ ਗੱਲੋਂ?
ਕਿਹੜੀ ਗੱਲੋਂ, ਨਿਆਣਿਆਂ ਵਾਸਤੇ ਅਸੀਂ ਕੁਛ ਨਹੀਂ ਲੈ ਕੇ ਆਏ।
ਬਥੇਰਾ ਜਾਂਦੇ ਰਹਿੰਦੇ ਆ ਸਾਰੀ ਦਿਹਾੜੀ, ਮੂੰਹ ਤੇ ਉਹਨਾਂ ਦਾ ਖਲੋਂਦਾ ਨੀ ਕਿਸੇ ਵੇਲੇ ਵੀ।
ਪਰ ਸਾਡਾ ਫਰਜ਼ ਬਣਦਾ ਸੀ ਕੁਛ ਨਾ ਕੁਛ ਲੈ ਕੇ ਆਉਣ ਦਾ।
ਉਹ ਬਥੇਰਾ ਖਵਾਲਦੀ ਰਹਿੰਦੀ ਮੰਮੀ, ਜ਼ਰੂਰੀ ਆ ਵੀ ਜਦੋਂ ਸ਼ਹਿਰ ਜਾਣਾ ਉਦੋਂ ਹੀ ਕੁਛ ਨਾ ਕੁਛ ਲੈ ਕੇ ਆਉਣਾ ਵਾ? ਘਰ ਹੈ ਹੀ ਆ ਕਈ ਚੀਜ਼ਾਂ ਖਾਣ ਵਾਲੀਆਂ।
ਪਰ ਏਦਾਂ ਚੰਗੇ ਜੇ ਨਹੀਂ ਨਾ ਲੱਗੀਦਾ, ਉਹ ਕਹਿਣ ਡੇ ਵੀ ਆਪ ਖਾ ਪੀ ਆਏ ਆ ਤੇ ਨਿਆਣਿਆਂ ਵਾਰੀ।
ਅਸੀਂ ਤਾਂ ਉੱਥੇ ਕਿਤੇ ਪਾਣੀ ਦਾ ਘੁੱਟ ਨੀ ਪੀਤਾ ਤੇ ਅਸੀਂ ਕੀ ਖਾ ਆਏ ਆ।
ਪਰ ਉਹਨਾਂ ਦੇ ਤੇ ਇਹੀ ਆ ਨਾ ਮਨ 'ਚ।
ਐਵੇਂ ਮਾਰਦੀਆਂ ਰਹਿੰਦੀਆਂ ਆਪਣੀਆਂ, ਉਹਨਾਂ ਨੂੰ ਵਹਿਮ ਹੀ ਪੈ ਗਿਆ ਵਾ ਵੀ ਪਤਾ ਨੀ ਇਹ ਕੀ ਕਰਦੀ ਆ।
ਨਹੀਂ, ਵਹਿਮ ਵਾਲੀ ਓਦਾਂ ਗੱਲ ਨਹੀਂ ਆ, ਤੂੰ ਵੀ ਏਦਾਂ ਹੀ ਕਰਦੀ ਆ ਵੀ ਲਿਆਉਣਾ ਚਾਹੀਦਾ ਏ ਨਿਆਣਿਆਂ ਵਾਸਤੇ।
ਤੇ ਫੇਰ ਤੁਸੀਂ ਲੈ ਲੈਂਦੇ, ਤੁਸੀਂ ਵੀ ਨਾਲ ਗਏ ਸੀ।
ਉਹ ਮੇਰੇ ਨਹੀਂ ਰਹੀ ਦਿਮਾਗ 'ਚ ਗੱਲ।
ਤੇ ਫੇਰ ਮੇਰੇ ਵੀ ਨੀ ਰਹੀ ਦਿਮਾਗ 'ਚ।
ਕਵਲ, ਬਾਕੀ ਗੱਲਾਂ ਛੱਡ, ਮਾਰ ਭੈਣ ਨੂੰ ਆਵਾਜ਼, ਉਹਨੂੰ ਸੂਟ ਵਿਖਾ ਲਈਏ, ਉਹਦਾ ਗੁੱਸਾ ਠੰਡਾ ਹੋਵੇ।
ਨਾ ਬਾਬਾ ਨਾ, ਮੈਂ ਨੀ ਉਹਨੂੰ ਆਵਾਜ਼ ਮਾਰਨੀ, ਉਹ ਤੇ ਮੇਰੇ ਪੈਂਦੀ ਸਿਰ ਦੇ ਵਾਲਾਂ ਨੂੰ, ਤੁਸੀਂ ਆਪੇ ਆਵਾਜ਼ ਮਾਰ ਲਿਆਓ।
ਉਹ ਚੱਲ ਬਾਬਾ, ਮੈਂ ਆਪੇ ਮਾਰ ਲੈਣਾ ਵਾ ਆਵਾਜ਼ ਉਹਨੂੰ।
ਜਾਓ ਮਾਰ ਲਿਆਓ।
ਆਹੋ, ਪਾਮਾ, ਪਾਮਾ।
ਹਾਂਜੀ ਵੀਰ ਜੀ, ਦੱਸੋ, ਆਵਾਜ਼ ਮਾਰੀ ਸੀ?
ਆ ਕੱਪੜੇ ਲੈ ਕੇ ਆਏ ਸੀ, ਮੈਂ ਕਿਹਾ ਚੱਲ ਵੇਖ ਲਾ।
ਆ ਜਾਓ, ਲੈ ਜਾਓ।
ਤੁਸੀਂ ਤੇ ਆਂਦੇ ਤੈਨੂੰ ਨਾਲ ਖੜੂੰਗਾ।
ਚੱਲ ਕੋਈ ਗੱਲ ਨਹੀਂ, ਫਿਰ ਕੀ ਹੋਇਆ ਨਹੀਂ ਨਾਲ ਲੈ ਕੇ ਗਏ ਤੇ, ਭਾਬੀ ਤੇਰੀ ਨਾਲ ਹੀ।
ਚੱਲ ਵਿਖਾ ਲਓ। ਚੱਲ ਕੋਈ ਗੱਲ ਨੀ, ਵੇਖ ਲੈਨੇ ਆ।
ਆ ਆ ਬਾਰਾਂ ਸੌ ਦਾ, ਇਹ ਮੈਂ ਆਪਣੇ ਲਈ ਲਿਆਈ ਆ। ਆ ਦੋਵੇਂ ਪੰਜ ਪੰਜ ਸੌ ਦੇ ਆਏ, ਜਿਹੜਾ ਤੁਹਾਨੂੰ ਚੰਗਾ ਲੱਗਦਾ ਤੁਸੀਂ ਰੱਖ ਲਓ।
ਇਹ ਵੀ ਤੂੰ ਹੀ ਰੱਖ ਲੈ।
ਨਹੀਂ, ਹੁਣ ਮੈਂ ਤੁਹਾਡੇ ਲਈ ਵੀ ਲਿਆਈ ਆ ਇੱਕ ਸੂਟ ਆ, ਮੈਂ ਗਰਮੀਆਂ ਚ ਐਤਕੀ ਕੋਈ ਲਿਆ ਹੀ ਨਹੀਂ ਸੀ, ਮੰਮੀ ਨੇ ਵੀ ਸਗੋਂ ਦੋ ਅੱਗੇ ਲਿਆਂਦੇ ਸੀ ਮੰਮੀ ਨੇ ਵੀ, ਮੈਂ ਕੋਈ ਲਿਆਂਦਾ ਹੀ ਨਹੀਂ।
ਤੇ ਕੋਈ ਇਹਦਾ ਕੱਲੀ ਦਾ ਲਿਆਈ, ਨਿਆਣਿਆਂ ਨੂੰ ਅੰਦਰ ਨੀ ਲਿਆਈ।
ਵੀਰ ਵੇਖ ਲਾ, ਫੇਰ ਆਂਦਾ ਭੈਣ ਨੀ ਚੰਗੀ। ਆਹ ਕੋ ਹੁੰਦਾ ਵਾ, ਜਦੋਂ ਖਰੀਦਿਆ ਉਦੋਂ ਨੀ ਪਤਾ ਲੱਗਾ। ਬਾਰਾਂ ਸੌ ਦਾ ਤੇ ਆਪਣੇ ਲਈ ਇੱਕ ਲੈ ਆਈ ਤੇ ਦੋ ਲੈ ਆਈ ਪੰਜ ਪੰਜ ਸੌ ਦੇ, ਉਹਦੇ ਚ ਵੀ ਇੱਕ ਇਹਦਾ ਤੇ ਇੱਕ ਮੇਰਾ, ਤੇ ਆਹ ਲੀਰਾਂ ਦੀਆਂ ਮੈਂ ਨੀ ਪਾਉਣੀਆਂ ਪਾਣੀਆਂ ਇਹ।
ਉਹ ਸਦੈਣੇ ਵਧੀਆ ਸੂਟ ਵਾ।
ਨਾ ਕੋਈ ਨਿਆਣਿਆਂ ਦਾ, ਨਾ ਕੋਈ ਨਾਲ ਪੱਗ ਲਿਆਈ, ਨਾ ਕੋਈ ਨਾਲ ਨਿਆਣਿਆਂ ਦਾ ਲਿਆਈ।
ਰੱਖ ਲੈ ਤੂੰ, ਇਹੋ ਜਿਹੇ ਮੈਂ ਪਾਉਣੀ ਆ ਬਥੇਰੇ। ਉਹ ਵਧੀਆ ਤੋਂ ਵਧੀਆ ਲਿਆ ਕੇ ਦਿੰਦਾ ਮੈਨੂੰ, ਚੰਗਾ।
ਇਹਨੂੰ ਪਵਾ ਬਾਰਾਂ ਸੌ ਵਾਲੇ।
ਉਹ ਸਦਿਆਣੇ ਗਰਮੀਆਂ 'ਚ ਵਧੀਆ, ਮੈਂ ਸਗੋਂ ਵੇਖ ਕੇ ਲਿਆਇਆ ਵੀ ਵਧੀਆ ਵਾ ਗਰਮੀਆਂ 'ਚ ਇਹ।
ਤੇ ਆ ਨੀ ਵਧੀਆ ਜਿਹੜੀ ਬਾਰਾਂ ਸੌ ਵਾਲਾ ਲੈ ਕੇ ਆਈ ਆ, ਜਦੋਂ ਤੂੰ ਲੈ ਲੱਗਾ ਚੀਜ਼।
ਇਹ ਭਲਾ ਆਉਣ ਜਾਣ ਵਾਲਾ ਹੈ ਨਹੀਂ ਗੀ ਕੋਈ।
ਤੇ ਚੁੱਪ ਹੀ ਹੋਣਾ, ਭਲਾ ਕੀ ਕਰ ਲੂਗੀ?
ਨਹੀਂ ਮੰਮੀ, ਮੈਂ ਜਦੋਂ ਉਹਨੇ ਨੌਗਾ ਹੀ ਆਪਣਾ ਪਾ ਦਿੱਤਾ ਵੀ ਮੇਰਾ ਵਾ ਤੇ ਮੈਂ ਕਿਉਂ ਪਾਵਾਂ?
ਲੈ ਲਾ ਤੂੰ ਇਹ।
ਵਿਖਾਲਣ ਕੀ ਲੱਗੀ ਸੀਗੀ ਇਹ ਮੈਨੂੰ? ਤੇ ਨਾਲੇ ਤੈਨੂੰ ਨਾ ਪਤਾ ਲੱਗਾ ਵੀ ਜੇ ਬਾਰਾਂ ਸੌ ਦਾ ਉਹਨੇ ਲਿਆ, ਉਹਨੂੰ ਸਿੱਧਾ ਹੀ ਆਂਦਾ ਵੀ ਜੋ ਭੈਣ ਆਪਣੇ ਲਈ ਲਿਆ ਉਹ ਭੈਣ ਲਈ ਲਈ।
ਆਹ ਵੀ ਲਿਆ ਤੇ ਹੈਗਾ ਉਹਨੇ ਆਪਣੇ ਲਈ ਵੀ ਨਾਲ।
ਚੱਲ ਕੋਈ ਗੱਲ ਨਹੀਂ ਵੀਰ, ਦੋਵੇਂ ਸਮਾ ਲੈ, ਮੈਂ ਸਮਾ ਲੂੰਗੀ ਜਾ ਕੇ ਘਰ। ਚੰਗਾ
ਦੱਸ, ਆਹ ਚੰਗੀ ਗੱਲ ਈ ਉਹ ਵੀ ਦੋਵੇਂ ਸਵਾਲੇ।
ਚੱਲ ਮੰਮੀ ਆ ਚੱਲੀਏ।
ਤੈਨੂੰ ਵੀ ਬਣਦੀ ਤਾਂ ਸੀ ਨਾ ਵੀ ਨਿਆਣੇ ਇੰਨੇ ਦਿਨਾਂ ਦੇ ਰੋਲਣ ਡਏ, ਨਾਲ ਮੈਂ ਉਹਨਾਂ ਦੀ ਵੀ ਲਿਆਵਾਂ, ਨਾਲ ਗੁਰਨਾਮ ਦੀ ਪੱਗ ਲਿਆਵਾਂ। ਲੋਕੀ ਤਾਂ ਸੂਟ ਦਿੰਦੇ ਆ ਕੁੜੀਆਂ ਨੂੰ, ਘਰੋਂ ਲਾ ਦਿੰਦੇ।
ਤੇ ਪੱਗ ਘਰੋਂ ਲਾ ਦਿੰਦੇ ਆ, ਭਾਜੀ ਕਿਹੜੇ ਪੱਗ ਬੰਨ੍ਹਦੇ ਆ?
ਜੇ ਤੂੰ ਨਹੀਂ ਤੇ ਤੂੰ ਗੁਰਨਾਮ ਦਾ ਪਜਾਮਾ ਕੁੜਤਾ ਲੈ ਆਂਦੀ, ਪੱਗ ਨਹੀਂ ਲਿਆਈ ਤੇ।
ਮੈਂ ਕਿਹਾ ਚੱਲ ਘਰੋਂ ਬੈੱਡ ਸ਼ੀਟ ਲਾ ਦਾਂਗੇ।
ਤੂੰ ਨਵੇਂ ਕਾਨੂੰਨ ਕੱਢਿਆ ਕਰ, ਬੈੱਡ ਸ਼ੀਟਾਂ ਲਾ ਦਾਂਗੇ, ਉਹ ਲਾ ਦਾਂਗੇ, ਉਹ ਵੀ ਕਦੀ ਕਿਸੇ ਨੇ ਲਾਈਆਂ ਵਾ?
ਨਹੀਂ ਚੱਲ ਫਿਰ ਕੀ ਆ ਲਾਉਣ ਨੂੰ ਕੀ, ਚਾਹੇ ਪੱਗ ਲਾ ਦੋ ਜਾਂ ਬੈੱਡ ਸ਼ੀਟ ਲਾ
ਚੱਲ ਆ ਜਾ ਮੰਮੀ, ਕਿਹਦੇ ਨਾਲ ਮੱਥਾ ਲਾਉਣ ਡੇ।
ਤੂੰ ਆਪਣੀਆਂ ਹੀ ਮਰਜ਼ੀਆਂ ਕਰਦੀ ਰਿਹਾ ਕਰ, ਤੂੰ ਨਹੀਂ ਕਿਸੇ ਦੀ ਸਲਾਹ ਲੈਣੀ।
ਬੰਦਾ ਦੱਸ ਠੇਕਾ ਹੀ ਉਹ ਵੀ ਇਹ ਗੁਰਨਾਮ ਲਈ ਵੀ ਲੈ ਆਉਂਦੀ ਪਜਾਮਾ ਕੁੜਤਾ, ਫਿਰ ਆਖਣਾ ਨਿਆਣਿਆਂ ਲਈ ਵੀ ਲੈ ਆਉਂਦੀ।
ਕਮਲ, ਆ ਤੂੰ ਕੀ ਕੀਤਾ ਵਾ?
ਕੀ ਕੀਤਾ ਵਾ?
ਆ ਤੂੰ ਕਿਉਂ ਵਿਤਕਰਾ ਪਾਇਆ ਵਾ?
ਵਿਦਕਰਾ ਤੇ ਗਰਮੀਆਂ ਵਾਲਾ, ਚੱਲ ਮੈਂ ਕਿਹਾ ਕੋਲੀ ਲੈ ਲੈਣੀ ਤੇ ਇੱਕ ਆਪਣੇ ਲਈ, ਤੇ ਆ ਮੈਂ ਆਉਣ ਜਾਣ ਲਈ ਹੈ ਨਹੀਂ ਮੇਰੇ ਕੋ ਕੋਈ ਵੀ।
ਤੇ ਉਹਦੇ ਵਾਸਤੇ ਵੀ ਇਦਾਂ ਦਾ ਲੈ ਲੈਂਦੀ ਤੇ ਫੇਰ ਕੀ ਹੋਣਾ ਸੀ?
ਤੇ ਗਰਮੀਆਂ 'ਚ ਜ਼ਿਆਦਾ ਆਹੋ ਹੀ ਪੈਣੇ ਆ, ਤੇ ਮੈਂ ਕਿਤੇ ਲਿਆ ਆਉਣ ਜਾਣ ਵਾਸਤੇ।
ਕਮਲ, ਜੇ ਤੈਨੂੰ ਵਧੀਆ ਚਾਹੀਦਾ ਤੇ ਭੈਣ ਨੂੰ ਲੀਰਾਂ ਦੇਣੀਆਂ ਵਾ।
ਆਹੇ ਆ ਲੀਰਾਂ ਵਾ ਦੱਸ, ਗਰਮੀਆਂ 'ਚ ਏਦਾਂ ਦੇ ਹੀ ਹੁੰਦੇ, ਹੋਰ ਕਿੱਦਾਂ ਦੇ ਹੁੰਦੇ ਆ?
ਭੈਣਾਂ ਜਿਹੜੀਆਂ ਹੁੰਦੀਆਂ ਵਾ ਨਾ, ਤੇ ਭਰਾਵਾਂ ਦਾ ਮਾਣ ਹੀ ਵਧਾਉਂਦੀਆਂ ਰਹਿੰਦੀਆਂ ਵਾ ਉਹ। ਤੇ ਨਾਲੇ ਕੱਢ ਉਹ ਮੁੰਡੇ ਦਾ ਫੋਨ ਕਿੱਥੇ ਆ?
ਤੁਹਾਨੂੰ ਮੈਂ ਕਿਹਾ ਉਹਦੇ ਵਿੱਚ ਮੈਂ ਸਿਮ ਪਾਉਣੀ ਆ।
ਕਿਉਂ ਤੂੰ ਕਿਉਂ ਸਿਮ ਪਾਉਣੀ ਉਹਦੇ ਵਿੱਚ?
ਮੇਰਾ ਫੋਨ ਹੈਂਗ ਹੁੰਦਾ।
ਨਹੀਂ ਨਹੀਂ, ਕੱਢ ਤੂੰ, ਮੈਂ ਮੁੰਡੇ ਦੀ ਲਿਆਇਆ ਵਾਂ, ਹੈਂਗ ਹੁੰਦਾ ਤੇਰਾ ਫੋਨ।
ਉਹਨੂੰ ਫੇਰ ਕਿਤੇ ਲਿਆ ਦਿਓ।
ਵੇਖ ਲੈ ਮੰਮੀ, ਆਹ ਲੀਰਾਂ ਚੁੱਕ ਕੇ ਲਿਆਈ ਓ।
ਚੱਲ ਧੀਏ, ਹੁਣ ਕੀ ਕਰਨ, ਤੈਨੂੰ ਮੈਂ ਆਖਣ ਡਈ ਮੈਂ ਬਣਾ ਦੂੰਗੀ, ਤੂੰ ਨਾ ਐਵੇਂ ਦਿਲ 'ਚ ਕੁਛ ਕਰਿਆ ਕਰ।
ਤੇ ਮੰਮੀ ਨਹਾ ਲਿਆਉਂਦੀ, ਮੈਂ ਕਿਹੜਾ ਇਹਨੂੰ ਆਖਿਆ ਸੀਗਾ ਵੀ ਮੇਰੇ ਲਈ ਲੈ ਕੇ ਆ।
ਉਹੋ ਜਿਹਾ ਉਹ ਵਾ, ਉਹਨੂੰ ਨੀ ਦਿਖਿਆ ਵੀ ਜਦੋਂ ਲੈਣ ਡਈ ਪੈਸੇ ਦਿੱਤੇ, ਆਹ ਕਿਹਦਾ ਆਹ ਕਿਹਦਾ, ਉਦੋਂ ਪੁੱਛਦਾ ਹਾਂ ਉਹਨੂੰ।
ਆਪ ਕਿੱਦਾਂ ਉਹ ਉਹ ਤੇ ਆਖੀ ਜਾਂਦਾ ਹੈ ਹੀ ਬੜੇ ਵਧੀਆ, ਹੈ ਹੀ ਬੜੇ ਵਧੀਆ ਵਾ। ਮੈਂ ਦੱਸ ਇਹੋ ਜਿਹੇ ਲੀੜੇ ਲੈ ਕੇ ਸਹੁਰੇ ਜਾਂਦੀ ਸੋਹਣੀ ਲੱਗਦੀ ਆ? ਉਹ ਏਦਾਂ ਦੇ ਮੈਂ ਅੱਗੇ ਘਰ ਨਹੀਂ ਬਣਾਉਂਦੀ ਪੰਜ ਪੰਜ ਸੌ ਵਾਲੇ।
ਗੱਲਾਂ ਉਹ ਆਖੇ ਵੀ ਗੱਲਾਂ ਵੀ ਨਾ ਕਰਾਏਗੀ, ਤੇਰੀ ਜ- ਜਠਾਣੀ ਉਦਣ ਦੀ ਲੰਗਰ ਪਕਾਉਣ ਡਈ ਤੇ ਉਹਨੇ ਨੀ ਆਖਣਾ ਵੀ ਆਹ ਚੁੱਕ ਕੇ ਲਿਆਈ ਆ, ਇੰਨਾ ਦਿਨਾਂ ਦੀ ਬੈਠੀ ਜਾ ਕੇ।
ਸਾਈ ਸਮਾਈ ਕਿਤੇ ਕੱਪੜੇ ਦੇਣੇ ਤੇ ਉਹ ਵੀ ਸੜੇ ਭੁੰਨੇ ਲੈ ਆਉਣੇ ਰੂੜੀਆਂ ਤੋਂ ਚੁੱਕ ਕੇ, ਨਾ ਚੱਜ ਦੇ ਤੇ ਨਾ ਹੱਜ ਦੇ। ਆਪਣੇ ਆਪ 'ਚ ਬੜੀ ਸਿਆਣੀ ਬਣਦੀ ਆ। ਮੈਂ ਸਵੇਰੇ ਚੱਲ ਜਾਣਾ ਮੰਮੀ।
ਮੈਂ ਤੇ ਧੀਏ ਬਹੁਤ ਲੱਕੋਂ ਫਾਹੇ ਆਈ ਆ, ਨਾ ਮੈਂ ਉਹਨੂੰ ਕੋ ਆਖਣ ਜੋਗੀ, ਨਾ ਮੈਂ ਤੈਨੂੰ ਆਖਣ ਜੋਗੀ।
ਕੱਢ ਮੁੰਡੇ ਦਾ ਫੋਨ। ਜਿੱਦਣ ਦਾ ਮੈਂ ਆਇਆ ਤੂੰ ਤਮਾਸ਼ਾ ਹੀ ਲਾਇਆ ਘਰ ਦੇ ਵਿੱਚ।
ਮੈਂ ਪਤਾ ਨੀ ਕਾਹਦਾ ਤਮਾਸ਼ਾ ਲਾਇਆ ਵਾ।
ਆਹ
ਉਹ ਨੀ ਦਿਖਦੀਆਂ ਤੁਹਾਨੂੰ ਬੋਲਦੀਆਂ ਤੇ ਬਸ ਮੈਂ ਹੀ ਦਿਖੀ ਜਾਨੀ ਆ।
ਚੱਲ ਕੱਢ ਕੱਢ।
ਮੈਂ ਨੀ ਦੇਣਾ ਫੋਨ, ਕਰ ਲੋ ਜੋ ਕਰਨਾ।
ਜਿਹੜੀ ਮੈਂ ਭੈਣ ਨਾਲ ਜ਼ਬਾਨ ਕੀਤੀ ਵੀ ਫੋਨ ਲੈ ਕੇ ਆਇਆ ਵਾਂ, ਤੂੰ ਆਪਣੀਆਂ ਹੀ ਅੜੀਆਂ ਪਕਾਉਂਦੀ ਰਿਹਾ ਕਰ।
ਮੈਂ ਖਰੇ ਕਾਹਦੀਆਂ ਅੜੀਆਂ ਪਗਾਉਣੀ ਆ।
ਚੁੱਕ ਆਪਣੀਆਂ ਲੀਰਾਂ।
ਕੁਛ ਨੀ ਹਾਲ ਇਸ ਬੰਦੇ ਦਾ। ਉਹਨਾਂ ਸਾਹਮਣੇ ਕਹੀ ਜਾਂਦਾ ਸੀ ਸੂਟ ਹੀ ਬਹੁਤ ਸੋਹਣੇ ਆ, ਸੂਟ ਹੀ ਬਹੁਤ ਸੋਹਣੇ ਆ। ਹੁਣ ਉੱਠ ਕੇ ਬਾਹਰ ਚਲ ਗਈਆਂ ਤੇ ਮੇਰੇ ਨਾਲ ਤਮਾਸ਼ਾ ਲਾ ਕੇ ਬਹਿ ਗਿਆ ਵਾ। ਕੁਛ ਨੀ ਹਾਲ ਇਹਦਾ। ਸਵੇਰ ਦੀ ਖੱਪ ਗਈ, ਕਿੰਨੇ ਚਾਅ ਨਾਲ ਮੈਂ ਸੂਟ ਲਿਆਈ ਸੀ। ਉਹੋ ਜਿਹਾ ਮਜ਼ਾ ਥੋੜੀ ਰਹਿੰਦਾ ਲੀੜਾ ਸਮਾਉਣ ਦਾ ਤੇ ਪਾਉਣ ਦਾ। ਕਲਾ ਪਾ ਕੇ ਤੇ ਬਹਿ ਜਾਂਦੀਆਂ ਵਾ। ਚੱਲ ਕੋਈ ਨੀ, ਹੁਣ ਕਪਾਤੀ ਮਟਾਉਣਾ ਵਾ, ਨਾ ਹੋਊ ਤੇ ਸਗਾਤ ਨੂੰ ਆਹੋ ਹੀ ਦੇ ਦੂੰਗੀ ਬਾਰਾਂ ਸੌ ਵਾਲਾ। ਮੈਂ ਫੇਰ ਲੈ ਲੂੰਗੀ ਕਿਤੇ। ਨਾਲੇ ਇਹਨੇ ਵੀ ਫਿਰ ਹੁਣ ਮੇਰੇ ਦੁਆਲੇ ਹੀ ਹੋਣਾ ਵਾ, ਇੰਨੇ ਨਾਲ ਹੋਊਗਾ ਵੀ ਚੱਲ ਦੇਤਾ ਵਾ। ਚੱਲ ਕੋਈ ਨੀ, ਦੇ ਦਿੰਨੀ ਆ। ਚੱਲ ਸੂਟ ਤੇ ਮੈਂ ਦੇ ਵੀ ਦਿੰਨੀ ਆ, ਫੋਨ ਨੀ ਮੈਂ ਦੇਣਾ, ਜੋ ਮਰਜ਼ੀ ਹੋ ਜੇ। ਹੁੰਦੀ ਲਾ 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 ਤੇ ਹੋਵੇ, ਵੇਖੀ ਜਾਊ ਹੁਣ ਜਿਹੜੀ ਹੋਊਗੀ।